ਜੋ ਪ੍ਰੇਮ ਯਾਦ ਵਿੱਚ ਵਸਦਾ ਹੈ ਅਤੇ ਤ੍ਰਿਸ਼ਨਾ ਤੋਂ ਭੱਜਦਾ ਹੈ, ਮਾਇਆ ਉਸ ਦੇ ਮਗਰ ਮਗਰ ਫਿਰਦੀ ਹੈ। ਨਿਸ਼ਚੈ ਜਾਣੋ, ਗਰੀਬੀ ਅਮੀਰੀ ਵੱਖਰੀ ਗੱਲ ਹੈ, ਪਰ ਨਾਮੀ ਪੁਰਖ ਥੁੜ ਕੇ ਕਦੇ ਨਹੀਂ ਬਹਿੰਦਾ। ਉਸ ਦੇ ਹਾਨ ਲਾਭ ਦਾ ਰਾਖਾ ਕਰਤਾਰ ਆਪ ਹੁੰਦਾ ਹੈ। ਕਰਤਾਰ ਚਾਹੁੰਦਾ ਹੈ ਤਾਂ ਅਮੀਰੀ ਦਿੰਦਾ ਹੈ, ਚਾਹੁੰਦਾ ਹੈ ਤਾਂ ਵਿੱਤ ਵਿੱਚ ਰੱਖਦਾ ਹੈ, ਪਰ ਥੁੜ ਕੇ ਕਦੇ ਨਹੀਂ ਬਹਿਣ ਦੇਂਦਾ। ਮਾਇਆ ਤਾਂ ਕੀ, ਰਿੱਧੀਆਂ ਸਿੱਧੀਆਂ ਵੀ ਨਾਮ ਰਸ ਦੇ ਮਗਰੇ ਮਗਰੇ ਹਨ, ਪਰ ਨਾਮ ਦਾ ਰਸੀਆ ਮਾਇਆ ਦੇ ਲੋਭ ਵਾਂਗੂੰ ਇਹਨਾਂ ਰਿੱਧੀਆਂ ਸਿੱਧੀਆਂ ਨੂੰ ਵੀ ਰਿੱਧ ਸਿੱਧ ਅਵਰਾ ਸਾਧ ਸਮਝ ਕੇ ਤਿਆਗਦਾ ਹੈ, ਕਿਉਂ ਜੋ ਨਾਮ ਰਸ ਦੇ ਸਾਹਮਣੇ ਇਹ ਕੱਖ ਮੁੱਲ ਨਹੀਂ ਰੱਖਦੀਆਂ। ਨਾ ਰਾਜ ਦੀ ਚਾਹਤ, ਨਾ ਮੁਕਤੀ ਦੀ ਕਾਮਨਾ, ਬਸ ਮਨ ਨੂੰ ਚਰਨ ਕਮਲਾਂ ਦੀ ਪ੍ਰੀਤ, ਭੁੱਖ ਅਰ ਪਿਆਸ।